ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵਾਰ-ਵਾਰ ਸ਼ਬਦੀ ਹਮਲੇ ਕੀਤੇ ਜਾ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਤੇ ਪੰਜਾਬ ਦੇ ਮੁੱਖ ਮੰਤਰੀ ਵਾਰ-ਵਾਰ ਕਹਿ ਰਹੇ ਨੇ ਕਿ ਅਸੀਂ ਪੱਕੇ ਹੱਥ ਪਾਏ ਨੇ Bikram Majithia ਨੂੰ। ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ ਕਹਿ ਰਹੇ ਨੇ ਕਿ ਅਸੀਂ ਸਬੂਤਾਂ ਦੇ ਆਧਾਰ ਤੇ ਲੰਮੀ ਸਜ਼ਾ ਦਵਾਵਾਂਗੇ, ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ Bikram Majithia ਨੂੰ। ਇਹ ਗੱਲ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਕਹੀ ਜਾ ਰਹੀ ਹੈ। ਜੇ ਗੱਲ ਕਰੀਏ ਸਰਕਾਰ ਦੇ ਵਕੀਲਾਂ ਦੀ, ਸਰਕਾਰ ਦੇ ਵਕੀਲ ਵਾਰ-ਵਾਰ ਕਹਿ ਰਹੇ ਨੇ ਸਾਡੇ ਕੋਲ ਦਲੀਲਾਂ ਵੀ ਨੇ, ਸਾਡੇ ਕੋਲ ਅਪੀਲਾਂ ਵੀ ਨੇ, ਸਾਡੇ ਕੋਲ ਠੋਸ ਸਬੂਤ ਵੀ ਨੇ ਜਿਹੜੇ ਵਿਜੀਲੈਂਸ ਡਿਪਾਰਟਮੈਂਟ ਵੱਲੋਂ ਦਿੱਤੇ ਗਏ ਨੇ, ਜਿਹੜੇ ਪੰਜਾਬ ਪੁਲਿਸ ਡਿਪਾਰਟਮੈਂਟ ਵੱਲੋਂ ਦਿੱਤੇ ਗਏ ਨੇ। ਅਸੀਂ ਉਹਨਾਂ ਤੱਥਾਂ ਉੱਤੇ ਗੱਲ ਕਰਦੇ ਹਾਂ। ਦੋਸ਼ੀ ਨੇ, ਕਸੂਰਵਾਰ ਨੇ Bikram Majithia ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਿਅੰਗ ਵੀ ਕਰ ਰਹੇ ਨੇ ਕਿ ਜੇਕਰ ਕਿਸੇ ਨੇ ਚੀਕਾਂ ਸੁਣਨੀਆਂ ਹੋਵਣ, ਝੜ ਭੁੰਡੀਆਂ ਕਿਵੇਂ ਉੱਡਦੀਆਂ ਨੇ, ਤੇ ਉਹ ਨਾਭੇ ਦੀ ਨਵੀਂ ਜੇਲ੍ਹ ਦੇ ਵਿੱਚ ਜਾ ਕੇ Bikram Majithia ਦੇ ਕੋਲ ਸੁਣ ਸਕਦਾ ਹੈ। ਹਾਲਾਂਕਿ ਰੱਜ ਕੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਕੋਸਿਆ ਗਿਆ, ਕਿਉਂਕਿ ਸੁਖਬੀਰ ਸਿੰਘ ਬਾਦਲ ਅਤੇ ਬੀਬਾ ਹਰਸਿਮਰਤ ਕੌਰ ਬਾਦਲ ਨੇ ਇੱਕ ਵਾਰ ਵੀ ਪਹੁੰਚ ਨਹੀਂ ਕੀਤੀ ਕਿ Bikram Majithia ਦੇ ਨਾਲ ਮੁਲਾਕਾਤ ਕੀਤੀ ਜਾਵੇ। ਸਿਕੰਦਰ ਸਿੰਘ ਮਲੂਕਾ, ਡਾਕਟਰ ਦਲਜੀਤ ਸਿੰਘ ਚੀਮਾ, ਮਹੇਸ਼ ਇੰਦਰ ਗਰੇਵਾਲ ਅਤੇ ਇਹਨਾਂ ਦੇ ਛੇ ਤੋਂ ਸੱਤ ਹੋਰ ਸਾਥੀਆਂ ਨੇ ਮੁਲਾਕਾਤ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਮੁਲਾਕਾਤ ਨਹੀਂ ਕਰਨ ਦਿੱਤੀ ਗਈ। ਜੇਲ੍ਹ ਅਧਿਕਾਰੀਆਂ ਵੱਲੋਂ ਖਾਲੀ ਮੁੜਨਾ ਪਿਆ ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ, ਸਿਕੰਦਰ ਸਿੰਘ ਮਲੂਕਾ ਅਤੇ ਮਹੇਸ਼ ਇੰਦਰ ਗਰੇਵਾਲ ਨੂੰ। ਇੱਕ ਪਾਸੇ ਕਹਿੰਦੇ ਨੇ ਕਿ ਰੌਲਾ ਹੀ ਸਾਰਾ ਮੁੱਛ ਦਾ ਹੈ ਤੇ ਦੂਸਰੇ ਪਾਸੇ ਜਿਹੜੇ Bikram Majithia ਦੇ ਵਕੀਲ ਨੇ ਉਹਨਾਂ ਵੱਲੋਂ ਐਨਾਲਿਸਿਸ ਕੀਤੇ ਜਾ ਰਹੇ ਨੇ, ਉਹਨਾਂ ਵੱਲੋਂ ਵਾਰ-ਵਾਰ ਬਿਆਨਬਾਜ਼ੀ ਕੀਤੀ ਜਾ ਰਹੀ ਹੈ Bikram Majithia ਦੇ ਕੇਸਾਂ ਉੱਤੇ ਕਿ ਜਿਹੜੇ ਇਹ ਸਬੂਤਾਂ ਦੀ ਜਿਹੜੇ ਸਬੂਤਾਂ ਦੀ, ਦਲੀਲਾਂ ਦੀ, ਅਪੀਲਾਂ ਦੀ ਗੱਲ ਕਰਦੇ ਨੇ, ਉਹਨਾਂ ਦੇ ਵਿੱਚ ਦਮ ਨਹੀਂ। ਪਹਿਲੀ ਉਹਨਾਂ ਨੇ ਗੱਲ ਕੀਤੀ ਕਿ ਇੱਕ ਹਜ਼ਾਰ ਏਕੜ ਦੀ ਗੱਲ ਕਹੀ, ਸਰਕਾਰ ਨੇ ਮਾਫੀ ਮੰਗ ਲਈ ਹੈ। ਦੂਜੀ ਉਹਨਾਂ ਨੇ ਗੱਲ ਕਹੀ ਕਿ ਇੱਕ ਸੌ ਤੀਹ ਕਰੋੜ ਰੁਪਏ ਦਾ ਲੈਣ ਦੇਣ ਹੋਇਆ ਹੈ। ਸ਼ੈਲ ਕੰਪਨੀਆਂ, ਜਿਸ ਨੂੰ ਫਰਜ਼ੀ ਕੰਪਨੀਆਂ ਕਿਹਾ ਜਾਂਦਾ ਹੈ, ਉਸ ਦੇ ਵੇਰਵੇ ਵੀ ਸਾਡੇ ਕੋਲ ਨੇ। ਦੂਸਰੇ ਪਾਸੇ ਗੁਪਤ ਟਿਕਾਣਿਆਂ ਦੀ ਗੱਲ ਦੱਸੀ ਜਾ ਰਹੀ ਹੈ। ਉਹ ਕਹਿੰਦੇ ਜੇ ਗੁਪਤ ਟਿਕਾਣਿਆਂ ਦੇ ਵਿੱਚੋਂ ਕੁਝ ਲੱਭਿਆ ਹੈ ਤਾਂ ਫਿਰ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ, ਉਹ ਦਲੀਲਾਂ ਅਤੇ ਅਪੀਲਾਂ ਅਦਾਲਤ ਵਿੱਚ ਪੇਸ਼ ਕਿਉਂ ਨਹੀਂ ਕੀਤੀਆਂ ਜਾ ਰਹੀਆਂ? ਇਹ Bikram Majithia ਦੇ ਵਕੀਲ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਅਤੇ ਦਮਨਪ੍ਰੀਤ ਸੋਬਤੀ ਦਾ ਕਹਿਣਾ ਹੈ। ਉਹਨਾਂ ਕਿਹਾ ਹਜ਼ਾਰ ਏਕੜ ਜ਼ਮੀਨ ਨਹੀਂ ਆਈ, ਜਿਹੜੀ ਹੈਗੀ ਹੈ ਗਨੀਵ ਕੌਰ ਮਜੀਠੀਆ, ਧਰਮਪਤਨੀ ਆਫ Bikram Majithia, ਉਹਨਾਂ ਦੇ ਨਾਮ ਤੇ ਜਿਹੜੀ ਕਲੋਨੀ ਬੋਲ ਰਹੀ ਸੀ ਗ੍ਰੀਨ ਐਵੇਨਿਊ ਹਲਕਾ ਜਲੰਧਰ ਦੇ ਵਿੱਚ, ਜਿਹਦੇ ਵਿੱਚ ਪੱਚੀ ਪਰਸੈਂਟ ਸ਼ੇਅਰ ਹੋਲਡਰ ਦੱਸਿਆ ਜਾ ਰਿਹਾ ਹੈ, ਭਾਈ ਉਹ ਸਾਨੂੰ ਦੱਸੋ। ਉਸ ਤੋਂ ਬਾਅਦ ਉਹਨਾਂ ਨੇ ਗੱਲ ਕਹੀ ਸੀ ਮਸ਼ੋਬਰਾ ਦੀ, ਗੱਲ ਕਹੀ ਸੀ ਗੋਰਖਪੁਰ ਦੀ, ਉਸ ਜਿਹੜੀ ਹੈ ਕੰਪਨੀ ਹੈ ਉਸ ਦੇ ਸ਼ੇਅਰ, ਉਸ ਦੇ ਕਾਰ ਕਾਗਜ਼ ਪੱਤਰ, ਯਾਨੀ ਕਿ ਹਜ਼ਾਰ ਪੇਜ, ਉਹ ਕਿੱਥੇ ਨੇ ਪੰਜਾਬ ਸਰਕਾਰ ਦੇ ਕੋਲ ਅਤੇ ਪੰਜਾਬ ਦੇ ਵਕੀਲਾਂ ਦੇ ਕੋਲ? ਯਾਨੀ ਕਿ ਇੱਕ ਪਾਸੇ Bikram Majithia, ਦੂਸਰੇ ਪਾਸੇ ਪੰਜਾਬ ਸਰਕਾਰ, ਕਿਉਂਕਿ ਅੱਜ Bikram Majithia ਦੀ ਨਿਆਂਇਕ ਹਿਰਾਸਤ ਖਤਮ ਹੋ ਰਹੀ ਹੈ। ਪਹਿਲਾਂ ਚੌਦਾਂ ਦਿਨ ਦੀ ਹੋਈ, ਫਿਰ ਚੌਦਾਂ ਦਿਨ ਦੀ ਵਧਾ ਦਿੱਤੀ ਗਈ। ਕੀ ਅੱਜ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋਵੇਗਾ? ਬਿਕਰਮ ਮਜੀਠੀਏ ਵੱਲੋਂ ਵੀ ਪੂਰਾ ਤਾਮ ਝਾਮ ਝੋਕਿਆ ਜਾ ਰਿਹਾ ਹੈ। ਹਾਲਾਂਕਿ ਉਹ ਜੇਲ੍ਹ ਦੇ ਵਿੱਚ ਬੰਦ ਨੇ, ਲੇਕਿਨ ਉਹ ਹਮੇਸ਼ਾ ਹੀ ਕਹਿੰਦੇ ਨੇ ਕਿ ਮੈਂ ਨਿਰਦੋਸ਼, ਮੈਂ ਬੇਕਸੂਰ, ਮੇਰੇ ਤੇ ਵਿਦਆਊਟ ਰੀਜ਼ਨ ਪਰਚੇ ਪਾਏ ਗਏ ਨੇ। ਆ ਪਿਛਲੇ ਦਿਨਾਂ ਦੇ ਵਿੱਚ ਇੱਕ ਹੋਰ ਐਫ ਆਈ ਆਰ ਕੱਟ ਦਿੱਤੀ ਗਈ, ਕਿਉਂਕਿ ਇਹਨਾਂ ਨੇ ਵਿਘਨ ਪਾਇਆ ਸੀ ਸਰਕਾਰੀ ਕੰਮ ਦੇ ਵਿੱਚ, ਸਰਕਾਰ ਸਰਕਾਰੀ ਮੁਲਾਜ਼ਮਾਂ ਦੇ ਨਾਲ ਝੜਪ ਹੋਈ, ਤੂੰ ਤੂੰ ਮੈਂ ਮੈਂ ਹੋਈ। Bikram Majithia ਤੇ ਉਹਦੇ ਸਾਥੀਆਂ ਗਨੀਮ ਕੌਰ ਮਜੀਠੀਆ ਤੇ ਐਫ ਆਈ ਆਰ ਦਰਜ ਹੋ ਗਈ ਹੈ। ਇੱਕ ਸਿਮ ਮਿਲੀ ਸੀ ਜਸਪ੍ਰੀਤ ਨਾਮ ਦੇ ਲੜਕੇ ਕੋਲੋਂ, ਉਹ ਸਿਮ ਕਿਵੇਂ Bikram Majithia ਦੇ ਕੋਲ ਪਹੁੰਚ ਗਈ? ਦੋ ਹਜ਼ਾਰ ਇੱਕੀ ਤੋਂ ਦੋ ਹਜ਼ਾਰ ਚੌਵੀ ਤੱਕ Bikram Majithia ਵੱਲੋਂ ਉਹ ਸਿਮ ਯੂਜ਼ ਕੀਤੀ ਗਈ। ਜਸਪ੍ਰੀਤ ਦੀ ਸਿਮ ਸੀ, ਉਹ ਇਹਨਾਂ ਦਿਨਾਂ ਦੇ ਵਿੱਚ ਕੈਨੇਡਾ ਭੱਜ ਗਿਆ ਹੈ, ਕਿਉਂਕਿ ਜਦੋਂ ਉਹਨੂੰ ਪਤਾ ਲੱਗਿਆ ਕਿ Bikram Majithia ਦੀ ਗ੍ਰਿਫਤਾਰੀ ਹੋ ਗਈ ਹੈ। ਦਾਲ ਕਾਲੀ ਹੈ ਜਾਂ ਦਾਲ ਦੇ ਵਿੱਚ ਕਾਲਾ ਹੈ? ਇੱਕ ਪਾਸੇ Bikram Majithia ਦੇ ਵਕੀਲ, ਇੱਕ ਪਾਸੇ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਕੀਲ, ਦਲੀਲਾਂ ਅਤੇ ਅਪੀਲਾਂ। ਅੱਜ ਵੱਡੇ ਪੱਧਰ ਤੇ ਫੈਸਲਾ ਆਵੇਗਾ, ਕੌਣ ਸੱਚਾ ਹੈ, ਕੌਣ ਝੂਠਾ ਹੈ, ਕਿਸ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਕਿਸ ਉੱਤੇ ਕਾਨੂੰਨੀ ਕਾਰਵਾਈ ਨਹੀਂ ਹੋਣੀ ਚਾਹੀਦੀ। ਹਾਲਾਂਕਿ ਸਮੇਂ-ਸਮੇਂ ਦੀਆਂ ਸਰਕਾਰਾਂ ਨੇ, ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਕਿ ਚਿੱਟਾ Bikram Majithia ਵੇਚਦੇ ਨੇ, ਪ੍ਰਤਾਪ ਸਿੰਘ ਬਾਜਵਾ ਨੇ ਵੀ ਕਿਹਾ, ਰਵਨੀਤ ਬਿੱਟੂ ਨੇ ਵੀ ਕਿਹਾ, ਚਰਨਜੀਤ ਸਿੰਘ ਚੰਨੀ ਨੇ ਵੀ ਕਿਹਾ, ਰਾਜਾ ਵੜਿੰਗ ਨੇ ਵੀ ਕਿਹਾ, ਸੁਖਪਾਲ ਸਿੰਘ ਖਹਿਰਾ ਨੇ ਵੀ ਕਿਹਾ। ਉਹਨਾਂ ਕਿਹਾ ਸਾਡੇ ਕੋਲ ਸਬੂਤ ਨੇ ਅਤੇ ਕਾਰਵਾਈ ਕੀਤੀ ਗਈ ਚਰਨਜੀਤ ਸਿੰਘ ਚੰਨੀ ਵੱਲੋਂ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਵੱਡੇ ਯੂ ਟਰਨ ਲੈ ਗਏ। ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕੀਤਾ ਗਿਆ, ਲੇਕਿਨ ਉਸ ਤੋਂ ਬਾਅਦ ਯੂ ਟਰਨ ਲੈ ਕੇ ਅਸੀਂ ਵੀ Bikram Majithia ਦੇ ਖਿਲਾਫ ਆ, ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਾਡੀ ਲੋੜ ਹੈ, ਅਸੀਂ ਸਾਥ ਦਿਆਂਗੇ। ਆਖਿਰਕਾਰ ਚੱਲ ਕੀ ਰਿਹਾ ਹੈ? ਸੱਤਾ ਤੇ ਪਿੰਦੀ ਕੌਣ ਨੇ? ਕਿਉਂਕਿ ਬੋਨੀ ਅਜਨਾਲਾ, ਤਲਬੀਰ ਗਿੱਲ, ਪੰਜਾਬ ਦੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ, ਪੰਜਾਬ ਦੇ ਸਾਬਕਾ ਈਡੀ ਡਾਇਰੈਕਟਰ ਤੇ ਬਿੱਟੂ ਔਲਖਾ ਹੁਣ ਵੱਲੋਂ ਠੋਕ ਕੇ ਗਵਾਹੀਆਂ Bikram Majithia ਦੇ ਵਿਰੁੱਧ ਦਿੱਤੀਆਂ ਗਈਆਂ ਨੇ। ਹਾਲਾਂਕਿ ਬੋਨੀ ਅਜਨਾਲਾ ਨੇ ਇੱਥੋਂ ਤੱਕ ਗੱਲ ਕਹਿ ਦਿੱਤੀ ਕਿ ਭਾਈ ਨਸ਼ਾ ਤਸਕਰਾਂ ਦਾ ਪੱਗਵਟ ਭਰਾ ਬਣਿਆ ਹੋਇਆ ਸੀ, ਜਿਗਰੀ ਯਾਰ ਸੀ, ਜਿਗਰ ਦੇ ਟੋਟੇ ਸੀ। ਉਹਨਾਂ ਨੇ ਕਿਹਾ ਉਹਨਾਂ ਦਿਨਾਂ 'ਚ ਮੈਂ ਸੁਖਬੀਰ ਸਿੰਘ ਬਾਦਲ ਤੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਚਿੱਠੀ ਲਿਖੀ ਸੀ, ਉਹ ਚਿੱਠੀ ਦੇ ਹਵਾਲੇ ਹਾਲੇ ਵੀ ਮੇਰੇ ਕੋਲ ਪਏ ਨੇ ਕਿ ਭਾਈ Bikram Majithia ਵੱਲੋਂ ਚਿੱਟਾ ਵੇਚਿਆ ਜਾ ਰਿਹਾ ਹੈ, ਇਹ ਨਸ਼ਾ ਤਸਕਰੀ ਕਰਦਾ ਹੈ, ਨਸ਼ਾ ਤਸਕਰ ਇਸ ਦੇ ਘਰ ਦੇ ਵਿੱਚ ਸੌਂਦੇ ਨੇ, ਖਾਂਦੇ ਨੇ, ਪੀਂਦੇ ਨੇ ਅਤੇ ਹੈਲੀਕਾਪਟਰਾਂ ਦੇ ਝੂਟੇ ਲੈਂਦੇ ਨੇ।
ਸੁਖਬੀਰ ਬਾਦਲ ਇਸ ਕਰਕੇ ਬਿਕਰਮਜੀਤ ਦੇ ਨਾਲ ਤਾਲਮੇਲ ਨਹੀਂ ਕਰਦੇ, ਮੁਲਾਕਾਤ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਮੈਨੂੰ ਵੀ ਬਿਕਰਮ Bikram Majithia ਦੇ ਕੇਸ ਵਿੱਚ ਫਸਾਇਆ ਜਾ ਸਕਦਾ ਹੈ, ਮੈਨੂੰ ਵੀ ਵਿਜੀਲੈਂਸ ਦੀਆਂ ਪੌੜੀਆਂ ਚੜ੍ਹਨੀਆਂ ਪੈ ਸਕਦੀਆਂ ਨੇ। ਇਸ ਕਰਕੇ ਹੁਣ ਅੱਜ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋਵੇਗਾ। ਕੌਣ ਝੂਠਾ ਹੈ, ਕੌਣ ਸੱਚਾ ਹੈ, ਕੌਣ ਗਲਤ ਹੈ, ਕੌਣ ਸਹੀ ਹੈ, ਇਸ ਦਾ ਫੈਸਲਾ ਅੱਜ ਅਦਾਲਤ ਕਰੇਗੀ। ਦੂਸਰੇ ਪਾਸੇ ਵੱਖ-ਵੱਖ ਪੱਤਰਕਾਰਾਂ ਵੱਲੋਂ, ਵੱਖ-ਵੱਖ ਬੁੱਧੀਜੀਵਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਚੌਦਾਂ ਤੋਂ ਪੰਦਰਾਂ ਦਿਨ ਦੀ ਨਿਆਂਇਕ ਹਿਰਾਸਤ ਹੋਰ ਵੱਧ ਸਕਦੀ ਹੈ Bikram Majithia ਦੀ, ਕਿਉਂਕਿ ਪੰਜਾਬ ਸਰਕਾਰ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਅਤੇ ਪੰਜਾਬ ਦੇ ਸਰਕਾਰ ਦੇ ਵਕੀਲਾਂ ਵੱਲੋਂ ਸਮਾਂ ਲਿਆ ਜਾ ਸਕਦਾ ਹੈ ਕਿ ਅਸੀਂ ਹੋਰ ਵੀ ਹਾਲੇ ਛਾਣਬੀਣ, ਇਨਵੈਸਟੀਗੇਸ਼ਨ ਕਰਨੀ ਹੈ, ਹੋਰ ਵੀ ਜਗ੍ਹਾ ਤੇ ਛਾਪੇ ਮਾਰਨੇ ਨੇ। ਧੰਨਵਾਦ।